ਜਿਹੜੇ ਆਰੋਪ ਭਾਜਪਾ ਘਟੀਆ ਕਿਸਮ ਦੇ ਲਾ ਰਹੀ ਹੈ, ਹੁਣ ਭਾਰਤ ਦੇ ਲੋਕ ਜਵਾਬ ਦੇਣਗੇ। ਜੇ ਭਾਜਪਾ ਚੋਰ ਵਰਗੇ ਸ਼ਬਦ ਵਰਤੇਗੀ ਤੇ ਉਹਦਾ ਫਿਰ ਹਾਲ ਹੁਣ ਇਸ ਦੇਸ਼ ਦੇ ਲੋਕ ਕੀ ਕਰਨਗੇ? ਇਹ ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਦੀ ਕਚਹਿਰੀ ਦੇ ਵਿੱਚ ਇਹ ਗੱਲ ਛੱਡ ਦਿੱਤੀ ਹੈ ਕਿ IRS ਅਫਸਰ, ਇਨਕਮ ਟੈਕਸ ਕਮਿਸ਼ਨਰ ਪਹਿਲਾਂ ਕੁਰਸੀ ਛੱਡ ਕੇ ਲੋਕਾਂ ਦੀ ਸੇਵਾ ਦੇ ਵਿੱਚ ਆਏ। ਇਹ ਅਰਵਿੰਦ ਜੀ ਦਾ ਦਲੇਰਾਨਾ ਕਦਮ ਹੈ। ਇਹਦਾ ਪ੍ਰਭਾਵ ਤਾਂ ਪੂਰੇ ਦੇਸ਼ ਦੇ ਵਿੱਚ ਪਏਗਾ, ਨਾ ਕਿ ਇਕੱਲੇ ਪੰਜਾਬ, ਹਰਿਆਣਾ ਜਾਂ ਦਿੱਲੀ ਦੇ ਵਿੱਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। 2 ਦਿਨ ਬਾਅਦ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਜੀ ਜਿਹੜੇ ਹੈਗੇ ਆ, ਆਪਣੇ ਸੀਐਮ ਪਦ ਤੋਂ ਅਸਤੀਫਾ ਦੇਣਗੇ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਰੋਪੜ ਦੇ MLA ਦਿਨੇਸ਼ ਚੱਢਾ ਜੀ ਮੇਰੇ ਨਾਲ ਹੈ। ਚੱਢਾ ਸਾਹਿਬ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖਦੇ ਹੋ ਕਿ ਸੀਐਮ ਸਾਹਿਬ ਅਸਤੀਫਾ ਦੇਣ ਲੱਗੇ?
ਭਾਰਤ ਦੀ ਰਾਜਨੀਤੀ ਦੇ ਵਿੱਚ, ਭਾਰਤ ਦੇ ਰਾਜਨੀਤਿਕ ਇਤਿਹਾਸ ਦੇ ਵਿੱਚ ਇਸ ਤੋਂ ਵੱਡਾ ਦਲੇਰਾਨਾ ਕਦਮ ਕੋਈ ਵੀ ਲੀਡਰ ਨਹੀਂ ਚੁੱਕ ਸਕਦਾ ਜਿਹੜਾ ਕਿ ਅਰਵਿੰਦ ਕੇਜਰੀਵਾਲ ਜੀ ਨੇ ਚੁੱਕਿਆ। ਔਰ ਭਾਜਪਾ ਜਿਹਨੇ ਅੱਜ ਤੱਕ ਲਗਾਤਾਰ ਸਾਜ਼ਿਸ਼ਾਂ ਰਚੀਆਂ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਔਰ ਸਾਜ਼ਿਸ਼ਾਂ ਦੇ ਖਿਲਾਫ ਲੜਾਈ ਲੜੀ ਅਰਵਿੰਦ ਜੀ ਨੇ, ਕਾਨੂੰਨੀ ਲੜਾਈ, ਉਸ ਕਾਨੂੰਨੀ ਲੜਾਈ 'ਚ ਪਹਿਲਾਂ ਜਿੱਤ ਹਾਸਲ ਕੀਤੀ, ਉਸ ਤੋਂ ਬਾਅਦ 'ਚ ਹੁਣ ਲੋਕਾਂ ਦੀ ਕਚਹਿਰੀ ਦੇ ਵਿੱਚ ਫੈਸਲਾ ਛੱਡ ਦਿੱਤਾ ਕਿ ਜਿਹੜੇ ਆਰੋਪ ਭਾਜਪਾ ਘਟੀਆ ਕਿਸਮ ਦੇ ਲਾ ਰਹੀ ਹੈ, ਹੁਣ ਭਾਰਤ ਦੇ ਲੋਕ ਜਵਾਬ ਦੇਣਗੇ ਕਿ ਜੇਕਰ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਸਿੱਖਿਆ ਕ੍ਰਾਂਤੀ ਇਸ ਦੇਸ਼ ਦੇ ਵਿੱਚ ਲਿਆਂਦੀ, ਜਿਨ੍ਹਾਂ ਨੇ ਸਿਹਤ ਕ੍ਰਾਂਤੀ ਇਸ ਦੇਸ਼ ਦੇ ਵਿੱਚ ਲਿਆਂਦੀ, ਜਿਨ੍ਹਾਂ ਨੇ ਫਰਿਸ਼ਤੇ ਸਕੀਮ ਵਰਗੀਆਂ ਸਕੀਮਾਂ ਆਮ ਲੋਕਾਂ ਦੇ ਲਈ ਬਣਾਈਆਂ, ਜਿਨ੍ਹਾਂ ਨੇ ਤੀਰਥ ਯਾਤਰਾ ਸਕੀਮ ਵਰਗੀਆਂ ਸਕੀਮਾਂ ਆਮ ਲੋਕਾਂ ਦੇ ਲਈ ਬਣਾਈਆਂ, ਜੇ ਉਹਨਾਂ ਤੇ ਬਿਨਾਂ ਕਿਸੇ ਇੱਕ ਪੈਸੇ ਦੀ ਰਿਕਵਰੀ ਤੋਂ, ਬਿਨਾਂ ਕਿਸੇ ਇੱਕ ਪੈਸੇ ਦੀ ਬੇਈਮਾਨੀ ਤੋਂ ਜੇ ਭਾਜਪਾ ਭ੍ਰਿਸ਼ਟਾਚਾਰ ਦੇ ਆਰੋਪ ਲਾਏਗੀ, ਜੇ ਭਾਜਪਾ ਚੋਰ ਵਰਗੇ ਸ਼ਬਦ ਵਰਤੇਗੀ ਤੇ ਉਹਦਾ ਫਿਰ ਹਾਲ ਹੁਣ ਇਸ ਦੇਸ਼ ਦੇ ਲੋਕ ਕੀ ਕਰਨਗੇ? ਇਹ ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਦੀ ਕਚਹਿਰੀ ਦੇ ਵਿੱਚ ਇਹ ਗੱਲ ਛੱਡ ਦਿੱਤੀ ਹੈ, ਜਿਹਦਾ ਜਵਾਬ ਭਾਰਤ ਦੇ ਲੋਕ ਜਲਦੀ ਦੇਣਗੇ।
ਇਸ ਦਾ ਸਰ ਕੁਝ ਅਸਰ ਤੁਸੀਂ ਦੇਖਦੇ ਹੋ ਕਿ ਪੰਜਾਬ ਦੀ ਰਾਜਨੀਤਿਕ, ਪੰਜਾਬ ਦੀ ਸਿਆਸਤ ਤੇ ਕੁਝ ਪੜੇਗਾ? ਕਿਉਂਕਿ ਇੱਕਦਮ ਤੋਂ ਉਹਨਾਂ ਦਾ ਅਸਤੀਫਾ ਦੇ ਦੇਣਾ ਸਰ।
ਨਹੀਂ, ਪੰਜਾਬ ਦੇਖੋ ਇਸ ਦੇਸ਼ ਦਾ ਹਿੱਸਾ, ਪੂਰੇ ਦੇਸ਼ ਦੀ ਰਾਜਨੀਤੀ ਤੇ ਇਸ ਚੀਜ਼ ਦਾ ਅਸਰ ਪਏਗਾ। ਪੂਰੇ ਦੇਸ਼ 'ਚ ਐਡਾ ਦਲੇਰਾਨਾ ਕਦਮ ਕਦੇ ਕਿਸੇ ਨੇ ਨਹੀਂ।
ਪੋਜ਼ਿਟਿਵ ਜਾਂ ਨੈਗੇਟਿਵ ਦੀ ਗੱਲ ਕਰੀਏ?
ਇਹ ਵੱਡਾ ਸੁਧਾਰ ਇਸ ਦੇਸ਼ ਦੀ ਰਾਜਨੀਤੀ ਦੇ ਵਿੱਚ ਆਏਗਾ ਅਰਵਿੰਦ ਜੀ ਦੇ ਇਸ ਕਦਮ ਦੇ ਨਾਲ। ਬਸ ਪਾਰਟੀਆਂ ਦੀ ਗੱਲ ਛੱਡ ਦਈਏ, ਪੂਰੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਅਰਵਿੰਦ ਜੀ ਦੇ ਇਸ ਕਦਮ ਦੇ ਨਾਲ ਮਿਲਣ ਵਾਲੀ ਹੈ, ਕਿਉਂਕਿ ਐਡਾ ਦਲੇਰਾਨਾ ਕਦਮ ਤੁਸੀਂ ਦੱਸੋ ਅੱਜ ਤੱਕ ਕੁਰਸੀ ਛੱਡੀ ਕਿਹਨੇ ਹੈ? ਆ ਤੁਸੀਂ ਅਰਵਿੰਦ ਕੇਜਰੀਵਾਲ ਜੀ ਦੇ ਪਿਛੋਕੜ ਤੇ ਜਾਓ ਕਿ IRS ਅਫਸਰ, ਇਨਕਮ ਟੈਕਸ ਕਮਿਸ਼ਨਰ ਪਹਿਲਾਂ ਕੁਰਸੀ ਛੱਡ ਕੇ ਲੋਕਾਂ ਦੀ ਸੇਵਾ ਦੇ ਵਿੱਚ ਆਏ, ਜਦੋਂ ਕੋਈ ਸੱਤਾ ਦੇ ਨੇੜੇ ਤੇੜੇ ਵੀ ਨਹੀਂ ਸੀਗੇ। ਤੇ ਇਹ ਵੀ ਉਹਨਾਂ ਦਾ ਇੱਕ ਇਤਿਹਾਸਕ ਕਦਮ ਸੀਗਾ ਕਿ IRS ਦੀ ਨੌਕਰੀ ਛੱਡ ਕੇ ਲੋਕਾਂ ਦੀ ਸੇਵਾ ਦੇ ਲਈ ਆਏ। ਹੁਣ ਜੇ ਭਾਜਪਾ ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਕਰ ਰਹੀ ਹੈ, ਉਹ ਝੂਠੇ ਆਰੋਪ ਲਾ ਰਹੀ ਹੈ, ਤਾਂ ਐਡਾ ਦਲੇਰਾਨਾ ਕਦਮ ਵੀ ਸਿਰਫ ਅਰਵਿੰਦ ਕੇਜਰੀਵਾਲ ਜੀ ਚੱਕ ਸਕਦੇ ਆ ਅਸਤੀਫਾ ਦੇਣ ਦਾ।
ਗੱਲ ਕਰੀ ਜਾਵੇ ਸਰ ਅਗਲੇ ਸੀਐਮ ਪਦ ਦੀ, ਕਿਹਨੂੰ ਚਿਹਰਾ ਤੁਸੀਂ ਦੇਖਦੇ ਹੋ? ਕਿ ਪਾਰਟੀ ਵੱਲੋਂ ਕੁਝ ਇਸ ਤਰ੍ਹਾਂ ਦਾ ਕੁਝ ਆਇਆ ਹੈ ਕਿ ਕਿਹਨੂੰ ਬਣਾਉਣਗੇ ਆਪਾਂ?
ਦੇਖੋ, ਇਹ ਜਿਹੜਾ ਫੈਸਲਾ ਜਿਹੜੀ ਪਾਰਟੀ ਹਾਈ ਕਮਾਂਡ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਆ ਜਾਏਗਾ। ਫਿਲਹਾਲ ਤਾਂ ਇਸ ਦੇਸ਼ ਦੀ ਰਾਜਨੀਤੀ ਨੂੰ ਜਿਹੜੀ ਨਵੀਂ ਦਿਸ਼ਾ ਦਿੱਤੀ ਹੈ, ਉਹ ਅਰਵਿੰਦ ਜੀ ਨੇ ਅਸਤੀਫਾ ਦੇ ਕੇ ਦਿੱਤੀ ਹੈ।
ਲਗਾਤਾਰ ਬੀਜੇਪੀ ਪਾਰਟੀਆਂ, ਹੋਰ ਪਾਰਟੀਆਂ ਵੀ ਸਰ ਇਸ ਦੇ ਉੱਪਰ ਟਿੱਪਣੀ ਕਰ ਰਹੀਆਂ, ਤੁਸੀਂ ਕਿਸ ਤਰੀਕੇ ਦੇ ਨਾਲ?
ਨਹੀਂ, ਟਿੱਪਣੀਆਂ ਕਰਨਾ ਹਰ ਇੱਕ ਦਾ ਹੱਕ ਹੈ, ਪਰ ਜੇਕਰ ਜਿਹੜਾ ਜਵਾਬ ਇਹ ਸਾਰੀਆਂ ਪਾਰਟੀਆਂ ਨੂੰ ਅਰਵਿੰਦ ਜੀ ਦੇ ਇਸ ਐਕਸ਼ਨ ਨੇ ਦਿੱਤਾ, ਉਹਦਾ ਕੋਈ ਤੋੜ ਨਹੀਂ ਹੈ।
ਹਰਿਆਣਾ ਦੇ ਵੀ ਸਰ ਚੋਣਾਂ ਨੇੜੇ ਹੀ ਹੈ ਸਰ, ਤੁਸੀਂ ਹਰਿਆਣੇ ਦੀ ਚੋਣਾਂ ਨੂੰ ਕਿਸ ਤਰੀਕੇ ਦੇ ਨਾਲ?
ਇਹ ਸਿਰਫ ਪੰਜਾਬ ਹਰਿਆਣੇ ਦੀਆਂ ਚੋਣਾਂ ਦੀ ਗੱਲ ਨਹੀਂ ਹੈ, ਇਸ ਜਿਹੜਾ ਇਹ ਅਰਵਿੰਦ ਜੀ ਦਾ ਦਲੇਰਾਨਾ ਕਦਮ ਹੈ, ਇਹਦਾ ਪ੍ਰਭਾਵ ਤਾਂ ਪੂਰੇ ਦੇਸ਼ ਦੇ ਵਿੱਚ ਪਏਗਾ, ਨਾ ਕਿ ਇਕੱਲੇ ਪੰਜਾਬ, ਹਰਿਆਣਾ ਜਾਂ ਦਿੱਲੀ ਦੇ ਵਿੱਚ।
ਆਖਰ ਦੇ ਵਿੱਚ ਦਿੱਲੀ ਦੀ ਜਨਤਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਅਪੀਲ ਕੀ ਕਰਨਾ ਚਾਹੋਗੇ?
ਦਿੱਲੀ ਦੀ ਜਨਤਾ ਪਹਿਲਾਂ ਵੀ ਅਰਵਿੰਦ ਜੀ ਦੇ ਨਾਲ ਡਟ ਕੇ ਖੜੀ ਰਹੀ ਹੈ, ਹੁਣ ਵੀ ਦਿੱਲੀ ਦੀ ਜਨਤਾ ਅਰਵਿੰਦ ਜੀ ਦੇ ਨਾਲ ਡਟ ਕੇ ਖੜੇਗੀ।
ਤਾਂ ਇਹ ਸੀ ਕਿ ਸਾਡੇ ਨਾਲ ਰੋਪੜ ਤੋਂ MLA ਸਾਹਿਬ, ਉਹਨਾਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਹੈਗਾ ਕਿ ਜਿਹੜਾ ਹੈਗਾ ਰਾਜਨੀਤਿਕ ਤੇ ਜਿਹੜਾ ਹੈਗਾ ਪੂਰਾ ਅਸਰ ਪਿਆ ਹੈ, ਪੰਜਾਬ ਦੀ ਨਹੀਂ ਪੂਰੇ ਦੇਸ਼ ਦੀ ਰਾਜਨੀਤਿਕ ਤੇ ਪੂਰਾ ਅਸਰ ਪਿਆ, ਕਿਉਂਕਿ ਕੋਈ ਵੀ ਜਿਹੜਾ ਹੈਗਾ ਸੀਐਮ ਅਸਤੀਫਾ ਜਿਹੜਾ ਹੈਗਾ ਨਹੀਂ ਦਿੰਦਾ। ਚੰਡੀਗੜ੍ਹ ਤੋਂ the unmute ਦੇ ਲਈ ਮਨੀਸ਼ ਕੁਮਾਰ ਦੀ ਰਿਪੋਰਟ।